ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸਵਾਗਤ ਕਰਦਾ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ ਤੇ Facebook channel ਉੱਤੇ। ਅੱਜ ਦੀ ਜਿਹੜੀ ਵੀਡੀਓ ਦੀ ਸ਼ੁਰੂਆਤ ਕਰਨ ਲੱਗਿਆ ਮੈਂ। ਅੱਜ ਵੀਡੀਓ ਹੈਗੀ ਹੈ ਜਿਹੜੀ ਸਮੇਂ ਦੇ ਨਾਲ ਨਾਲ ਸਾਡੇ ਅੰਦਰ ਕਿਹੜੀਆਂ ਤਬਦੀਲੀਆਂ ਆਉਣੀਆਂ ਜ਼ਰੂਰੀ ਨੇ, ਕੋਈ ਉਹਨਾਂ ਤਬਦੀਲੀਆਂ 'ਤੇ ਗੱਲ ਕਰਾਂਗੇ। ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੀ ਆਪਾਂ ਸ਼ੁਰੂਆਤ ਕਰਦੇ ਹਾਂ, ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਵੀਡੀਓ ਦੀ ਆਪਾਂ ਸ਼ੁਰੂਆਤ ਕਰਦੇ ਹਾਂ। ਪਹਿਲੇ ਨੰਬਰ 'ਤੇ ਜੇ ਆਪਾਂ ਗੱਲ ਕਰੀਏ ਕਿ ਹੁਣ ਤੁਹਾਨੂੰ ਪਤਾ ਹੈ ਵੀ ਸਮੇਂ ਨਾਲ ਜਿਸ ਤਰ੍ਹਾਂ ਵੈਦਰ ਮੌਸਮ ਚੇਂਜ ਹੁੰਦਾ ਆ ਰਿਹਾ, ਮੌਸਮ ਚੇਂਜ ਹੋਣ ਦੇ ਨਾਲ ਨਾਲ ਗਰਮੀ ਵੀ ਆਉਣੀ ਸ਼ੁਰੂ ਹੋ ਚੁੱਕੀ ਹੈ, ਲੋਆਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ। ਥੋੜ੍ਹੀਆਂ ਜਿਹੀਆਂ ਬੇਨਤੀਆਂ ਵੀ ਨੇ, ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਵੀ ਨੇ ਤੁਹਾਡੇ ਨਾਲ, ਅਤੇ ਵਧੀਆ ਲੱਗੀ ਤਾਂ ਗੱਲ ਅੱਗੇ ਲੋਕਾਂ ਤੱਕ ਫੋਰਵਰਡ ਜ਼ਰੂਰ ਕਰਿਓ ਅਤੇ ਕੁਝ ਗੱਲਾਂ ਅੰਦਰ ਧਾਰਨ ਦੀ ਕੋਸ਼ਿਸ਼ ਕਰਿਓ। ਪਹਿਲੇ ਨੰਬਰ 'ਤੇ ਤੁਹਾਨੂੰ ਪਤਾ ਹੁਣ ਤਕਰੀਬਨ ਅਗਲੇ ਮਹੀਨੇ ਤੋਂ ਤਕਰੀਬਨ ਲੋਆਂ ਦਾ ਜਿਹੜਾ ਸਮਾਂ ਉਹ ਸ਼ੁਰੂ ਹੋ ਜਾਊਗਾ, ਗਰਮ ਹਵਾਵਾਂ ਚੱਲਣਗੀਆਂ। ਹੁਣ ਤਕਰੀਬਨ ਇੱਕ ਦੋ ਦਿਨਾਂ ਦੇ ਵਿੱਚ, ਅੱਜ ਅਤੇ ਕੱਲ੍ਹ ਦੋ ਦਿਨਾਂ ਦਾ ਜਿਹੜਾ ਮੌਸਮ ਦਾ ਅਨੁਮਾਨ ਰਿਹਾ, ਉਹ ਮੌਸਮ ਇਹੋ ਜਿਹਾ ਤਬਦੀਲੀ ਲੈ ਕੇ ਆਉਂਦੀ ਹੈ ਵੀ ਇੱਕਦਮ ਤੁਹਾਨੂੰ ਪਤਾ ਪੱਤਾ ਵੀ ਨਹੀਂ ਹਿੱਲਦਾ, ਗੁੰਮ ਗੁੰਮ ਜਿਹਨੂੰ ਆਪਾਂ ਗੁੰਮ ਪੰਜਾਬੀ 'ਚ ਕਹਿੰਦੇ ਹਾਂ ਵੀ ਗੁੰਮ ਲੱਗਣੇ ਸ਼ੁਰੂ ਹੋ ਚੁੱਕੇ ਨੇ। ਅਤੇ ਉਹਨਾਂ ਦੇ ਵਿੱਚ ਇੱਕ ਸੁਝਾਅ ਇਹ ਸੀ ਵੀ ਤਕਰੀਬਨ ਮੈਂ ਪਹਿਲਾਂ ਵੀ ਵੀਡੀਓ ਕਾਫੀ ਜਿਹੜੀਆਂ ਪਾਈਆਂ ਹੋਈਆਂ ਨੇ ਕਿ ਆਪਣੇ ਆਲੇ ਦੁਆਲੇ ਦਰੱਖਤ ਤੁਹਾਨੂੰ ਵੀ ਦਿਖਦੇ ਹੋਣਗੇ। ਮੈਂ ਆਪ ਆਪਣੇ ਖੇਤ ਦੇ ਵਿੱਚ ਬੈਠਾ, ਇੱਥੇ ਰਿਹਾਇਸ਼ ਕਰਦਾ ਅਤੇ ਆਲੇ ਦੁਆਲੇ ਦਰੱਖਤ ਲਗਾਏ ਹੋਏ ਨੇ। ਅਤੇ ਪਹਿਲਾਂ ਤਾਂ ਮੇਰੇ ਵਾਤਾਵਰਨ ਦੇ ਰਿਲੇਟਡ ਤਕਰੀਬਨ ਵੀਡੀਓ ਹੁੰਦੇ ਨੇ, ਮੈਂ ਇਹੀ ਗੱਲ ਕਰਦਾ ਹੁੰਦਾ ਵੀ ਆਪਣੇ ਆਲੇ ਦੁਆਲੇ ਵੱਧ ਤੋਂ ਵੱਧ ਦਰੱਖਤ ਵਗੈਰਾ ਜ਼ਰੂਰ ਲਾਏ ਜਾਓ। ਆਹ ਪਿਛਲੇ ਪਾਸੇ ਤੁਸੀਂ ਇੱਕ ਆਲ੍ਹਣਾ ਵੀ ਦੇਖਿਆ, ਮੈਂ ਇਹ ਇਹ ਵੀ ਬਣਵਾਇਆ ਹੈ। ਤਕਰੀਬਨ ਸ਼ਹਿਰੀ ਲੋਕ ਜ਼ਿਆਦਾਤਰ ਬਣਵਾਉਂਦੇ ਨੇ, ਬਟ ਮੈਂ ਇਹ ਚੀਜ਼ ਕੀਤੀ ਹੋਈ ਹੈ ਪਹਿਲ ਦੇ ਆਧਾਰ 'ਤੇ। ਅਤੇ ਦੂਜੇ ਨੰਬਰ 'ਤੇ ਹਰੇਕ ਬੰਦਾ ਕਹਿੰਦਾ, ਪਰ ਮੇਰੀ ਇੱਕ ਐਡਵਾਈਜ਼ ਵੀ ਆ ਵੀ ਆਪਣੀਆਂ ਛੱਤਾਂ 'ਤੇ ਤੁਸੀਂ ਚਾਹੇ ਸ਼ਹਿਰਾਂ 'ਚ ਰਹਿੰਦੇ ਹੋ, ਕੋਈ ਕੋਈ ਜੋਬ ਕਰਦਾ, ਕੋਈ ਕਿਤੇ, ਕੋਈ ਕਿਤੇ, ਕੋਈ ਬਾਹਰ ਰਹਿੰਦਾ, ਜਿਹੜੇ ਹੁਣ ਉੱਪਰ, ਕਿਉਂਕਿ ਜਿਹੜੇ ਬੰਦੇ ਵਾਤਾਵਰਨ ਖੁੱਲ੍ਹੇ 'ਚ ਰਹਿੰਦੇ ਨੇ, ਖੇਤ ਖੇਤਾਂ 'ਚ ਰਹਿੰਦੇ ਨੇ, ਆ ਤੁਸੀਂ ਆਲੇ ਦੁਆਲੇ ਪੰਛੀਆਂ ਦੀ ਜਿਹੜੀ ਆਵਾਜ਼ ਹੈ ਜਾਂ ਅਲੱਗ ਅਲੱਗ ਪੰਛੀ ਆਉਂਦੇ ਨੇ ਜਦੋਂ ਮੌਸਮ ਬਦਲਦਾ, ਜਦੋਂ ਗਰਮੀ ਵਾਲਾ ਆਉਂਦਾ ਜਾਂ ਸਿਆਲ ਵਾਲਾ ਆਉਂਦਾ, ਸਰਦੀਆਂ ਸ਼ੁਰੂ ਹੁੰਦੀਆਂ ਨੇ ਉਦੋਂ, ਅਤੇ ਜਦੋਂ ਮੌਸਮ ਆਪਣਾ ਰੰਗ ਬਦਲਦਾ ਤਾਂ ਜਿਹੜੇ ਕਈ ਪੁਰਾਣੇ ਪੰਛੀ ਨੇ ਉਹ ਅਪ ਪ੍ਰਵਾਸ ਹੋ ਜਾਂਦੇ ਨੇ, ਨਵੇਂ ਪੰਛੀ ਆਉਣੇ ਸ਼ੁਰੂ ਹੋ ਜਾਂਦੇ ਨੇ। ਅਤੇ ਉਹਦੇ ਨਾਲ ਐਂ ਵੀ ਹੁਣ ਗਰਮੀ ਪੈਣੀ ਸ਼ੁਰੂ ਹੋ ਜੂਗੀ, ਤਾਂ ਇੱਕ ਬੇਨਤੀ ਮੇਰੇ ਵੱਲੋਂ ਇਹ ਆ ਕਿ ਆਪਣੀਆਂ ਛੱਤਾਂ ਉੱਤੇ ਵੱਧ ਤੋਂ ਵੱਧ ਪਾਣੀ ਜ਼ਰੂਰ ਧਰਿਆ ਕਰੋ, ਤਾਂ ਜੋ ਜਿਹੜਾ ਕੋਈ ਪੰਛੀ ਬਾਹਰੋਂ ਆਉਂਦਾ ਅਤੇ ਜਿਵੇਂ ਆਪਾਂ ਨੂੰ ਹਰੇਕ ਬੰਦੇ ਨੂੰ ਗਰਮੀ ਲੱਗਦੀ ਆ, ਬੰਦਾ ਪਾਣੀ ਪੀ ਲੈਂਦਾ, ਤਾਂ ਇਸੇ ਤਰ੍ਹਾਂ ਹੁਣ ਜਿਵੇਂ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਹੀ ਕਰਦਾ, ਗੱਲਾਂ ਬਾਤਾਂ ਕਰਦੇ ਕਰਦੇ ਪਸੀਨਾ ਵੀ ਆਉਂਦਾ, ਗਰਮੀ ਵੀ ਆਉਂਦੀ ਹੈ।
ਅਤੇ ਇਹ ਮੌਸਮ ਦਾ ਬਦਲਦਾ ਰੰਗ ਆ ਅਤੇ ਇਹ ਜਿਹੜੇ ਜੀਵ ਜੰਤੂ ਨੇ, ਇਹ ਵੀ ਆਪਾਂ ਨੂੰ ਇੱਕ ਬੋਲ ਕੇ ਨਹੀਂ ਦੱਸ ਸਕਦੇ, ਪਤਾ ਦਰਦ ਇਹਨਾਂ ਦੇ ਅੰਦਰ ਵੀ ਜ਼ਰੂਰ ਆ। ਅਤੇ ਕੋਸ਼ਿਸ਼ ਕਰਿਆ ਕਰੋ ਵੀ ਜਿੰਨਾ ਆਪਾਂ ਜਾਨਵਰਾਂ ਦੇ ਨਾਲ ਪਿਆਰ ਸੰਦੇਹ ਰੱਖੀਏ, ਕਿਉਂ ਕਾਰਨ ਇਹਦੇ ਨਾਲ ਇਹ ਆ ਕਿ ਜਦੋਂ ਆਪਾਂ ਜਿੰਨਾ ਇਹਨਾਂ ਦੇ ਨੇੜੇ ਹੋਵਾਂਗੇ, ਇਹ ਚੀਜ਼ ਇਹ ਕੋਈ ਵੀ ਚੀਜ਼ ਆ ਪਿਆਰ ਦੀ ਭੁੱਖੀ ਹੁੰਦੀ, ਜਦੋਂ ਆਪਾਂ ਉਹਨੂੰ ਉਹਦੇ ਨੇੜੇ ਜਾਂਦੇ ਹਾਂ ਤਾਂ ਇੱਕ ਵਧੀਆ ਆਲਾ ਦੁਆਲਾ ਸਾਨੂੰ ਸਾਫ਼ ਮਿਲਦਾ ਇੱਕ ਤਾਂ। ਦੂਜੇ ਨੰਬਰ 'ਤੇ ਇਹ ਹੈ ਕਿ ਸਾਨੂੰ ਸਾਡਾ ਸਰੀਰ ਵੀ ਤੰਦਰੁਸਤ ਰਹਿੰਦਾ ਜੇ ਜਦੋਂ ਆਪਾਂ ਇਹੋ ਜਿਹੋ ਜਿਹੀਆਂ ਚੀਜ਼ਾਂ ਆਪਣੇ ਆਲੇ ਦੁਆਲੇ ਦੇਖਣ ਨੂੰ ਮਿਲਦੀਆਂ ਨੇ। ਅਤੇ ਉਸ ਤੋਂ ਬਾਅਦ ਜਦੋਂ ਸਮੇਂ ਦੇ ਨਾਲ ਨਾਲ ਆਪਣਾ ਸਰੀਰ ਵੀ ਬਦਲਦਾ। ਸਰੀਰ ਕਿਸ ਤਰ੍ਹਾਂ ਬਦਲਦਾ? ਜਦੋਂ ਆਪਾਂ ਜਿਹੋ ਜਿਹੇ ਹਾਲਾਤਾਂ ਦੇ ਵਿੱਚ ਬੰਦਾ ਜੂਝਦਾ ਜਾਂ ਜਿਹੋ ਜਿਹੇ ਸਿਸਟਮ ਨਾਲ ਬੰਦਾ ਕੰਮ ਕਰਦਾ, ਉਹਦੇ ਨਾਲ ਨਾਲ ਬੰਦੇ ਦਾ ਹੁਣ ਸੁਭਾਅ ਅਤੇ ਵਿਚਾਰ ਅਲੱਗ ਅਲੱਗ ਤਰ੍ਹਾਂ ਦੇ ਬਦਲਦੇ ਰਹਿੰਦੇ ਨੇ ਸਮੇਂ ਸਮੇਂ ਦੇ ਨਾਲ, ਕੋਈ ਕਿਸ ਤਰ੍ਹਾਂ, ਕੋਈ ਕਿਸ ਤਰ੍ਹਾਂ। ਅਤੇ ਅੱਗੇ ਜੇ ਆਪਾਂ ਗੱਲ ਕਰੀਏ ਤਾਂ ਨਾਲ ਨਾਲ ਆਪਾਂ ਕੁਝ ਖੇਤੀ ਵਾਲੀ ਚੀਜ਼ਾਂ ਨਾਲ ਨਾਲ ਜਿਹੜੇ ਹੁਣ ਗਰਮੀ ਦੀਆਂ ਅੱਗੋਂ ਸਬਜ਼ੀਆਂ ਨੇ, ਖੇਤੀਬਾੜੀ ਦੇ ਦੇ ਨਾਲ ਨਾਲ ਖੇਤੀਬਾੜੀ ਦਾ ਆਪਾਂ ਫਸਲੀ ਚੱਕਰ ਤਾਂ ਆਪਾਂ ਚੱਲਦਾ ਹੀ ਹੈ ਵੀ ਕਣਕ ਜੀਰੀ, ਹੁਣ ਜੀਰੀ ਦਾ ਹਜੇ ਸਮਾਂ ਹੈ ਨਹੀਂ, ਤਕਰੀਬਨ ਇੱਕ ਜੂਨ ਤੋਂ ਬਾਅਦ ਸਰਕਾਰ ਨੇ, ਪੰਜਾਬ ਸਰਕਾਰ ਨੇ ਹਦਾਇਤਾਂ ਕੀਤੀਆਂ ਨੇ। ਅਤੇ ਹੌਲੀ ਹੌਲੀ ਨਾਲ ਨਾਲ ਕੁਝ ਨਾ ਕੁਝ ਆਪਣੀ ਚੀਜ਼ਾਂ ਐਡ ਕਰਦੇ ਰਹੋ। ਜਿਵੇਂ ਐਗਜ਼ਾਮਪਲ ਦੇ ਤੁਹਾਨੂੰ ਤੌਰ 'ਤੇ ਮੈਂ ਦਿਖਾਉਂਦਾ ਮੈਂ। ਹਾਂਜੀ, ਜੇਕਰ ਤੁਸੀਂ ਦੇਖੋਗੇ ਆਲੇ ਦੁਆਲੇ ਤਾਂ ਮੈਂ ਚੋਲਾ ਫਲੀ ਲਾਈ ਹੋਈ ਹੈ ਆਪਣੇ, ਜਿਹਨੂੰ ਆਪਾਂ ਚੋਲਾ ਫਲੀ ਕਹਿ ਦਿੰਦੇ ਹਾਂ। ਇਹ ਗਰਮੀ ਦੇ ਵਿੱਚ ਇਹ ਸਭ ਤੋਂ ਮਹੱਤਵਪੂਰਨ ਇਹ ਚੀਜ਼ਾਂ ਨੇ ਜਿਹੜੀਆਂ ਲਾਈਆਂ ਜਾਣ। ਅਤੇ ਇਹਦੇ ਨਾਲ ਇਹ ਹੁੰਦਾ ਕਿ ਕਾਫੀ ਚੀਜ਼ਾਂ ਬੰਦਾ ਸਿੱਖਦਾ ਜਦੋਂ ਆਪਾਂ ਲਾਉਂਦੇ। ਨਾਲੇ ਤਾਂ ਇੱਕ ਤਾਂ ਇਹ ਚੀਜ਼ ਆ ਕਿ ਆਪਾਂ ਨੂੰ ਆਪਣੇ ਜਿਹੜੀ ਘਰ ਦੀ ਚੀਜ਼ ਮਿਲ ਜਾਂਦੀ ਹੈ ਖਾਣ ਨੂੰ। ਬਜ਼ਾਰੀ ਚੀਜ਼ਾਂ ਖਾਣ ਨਾਲੋਂ ਚੰਗਾ ਆਪਣੀ ਚੀਜ਼ ਘਰ 'ਚ ਲਗਾ ਕੇ ਭਾਵੇਂ ਥੋੜ੍ਹੀ ਮੋਟੀ ਕੁਝ ਨਾ ਕੁਝ ਲਗਾਇਆ ਜਾਵੇ ਤਾਂ ਜ਼ਿਆਦਾ ਵਧੀਆ ਤੁਹਾਡੇ ਲਈ। ਇਹਦੇ ਨਾਲ ਬਾਕੀ ਇਹ ਆ ਕਿ ਜਦੋਂ ਆਪਾਂ ਇਹ ਚੀਜ਼ਾਂ 'ਤੇ ਕੰਮ ਕਰਾਂਗੇ, ਕੁਝ ਨਾ ਕੁਝ ਨਾਲ ਨਾਲ ਚੀਜ਼ਾਂ ਐਡ ਕਰਾਂਗੇ ਅਤੇ ਬੇਮੌਸਮੀਆਂ ਜਾਂ ਲਾ ਲਓ ਵੀ ਜਿਹੜੀਆਂ ਸਟੋਰ ਦੇ ਵਿੱਚ ਕਈ ਚੀਜ਼ਾਂ ਪਈਆਂ ਹੁੰਦੀਆਂ ਨੇ, ਆਪਾਂ ਤਕਰੀਬਨ ਉਹ ਚੀਜ਼ਾਂ ਚੱਲਦੇ ਰਹਿੰਦੇ ਨੇ। ਅਤੇ ਆਪਣੇ ਵੀਰ ਭਰਾਵਾਂ ਪੰਜਾਬੀ ਭਾਈਆਂ ਤੋਂ ਜ਼ਰੂਰ ਚੀਜ਼ਾਂ ਇਹ ਲਿਆ ਕਰੋ, ਜਾਂ ਪੰਜਾਬੀ ਭਰਾ ਕਿਸੇ ਤੋਂ ਲਿਆ ਕਰੋ ਜਿਹੜੇ ਆਪਣੇ ਵੀਰ ਨੌਜਵਾਨ ਨਵੇਂ ਕੰਮ ਕਰਦੇ ਨੇ। ਜਾਂ ਮੇਰੀ ਹਦਾਇਤ ਹੁੰਦੀ ਹੈ, ਜੇ ਤੁਸੀਂ ਆਪ ਲਾ ਸਕਦੇ ਹੋ ਤਾਂ ਜ਼ਿਆਦਾ ਵਧੀਆ, ਪਰ ਨਹੀਂ ਤਾਂ ਆਪਣੇ ਆਪਾਂ ਆਪਣੇ ਬੰਦਿਆਂ ਨੂੰ ਖੜ੍ਹੇ ਕਰੀਏ ਪਹਿਲਾਂ। ਬਹੁਤ ਜਿਹੜੇ ਸਾਡੇ ਪੰਜਾਬੀ ਵੀਰ ਭਰਾ ਨੇ, ਲੋਕਾਂ 'ਚ ਅਵੇਅਰਨੈਸ ਆਈ ਹੈ, ਹੁਣ ਲੋਕ ਦੁਬਾਰਾ ਕੰਮ ਕਰਨੇ ਸ਼ੁਰੂ ਹੋ ਚੁੱਕੇ ਨੇ। ਅਤੇ ਬਸ ਅੱਜ ਉਮੀਦ ਹੈ ਕਿ ਅਸੀਂ ਉਹਨਾਂ ਲੋਕਾਂ ਦਾ ਸਾਥ ਦਈਏ ਤਾਂ ਕਿ ਇੱਕ ਸਹੀ ਬੰਦੇ ਨੂੰ ਹੁੰਗਾਰਾ ਮਿਲ ਸਕੇ ਅਤੇ ਵੱਧ ਤੋਂ ਵੱਧ ਨੌਜਵਾਨ ਵੀਰ ਇੱਧਰ ਜੁੜ ਸਕਣ, ਕਿਉਂਕਿ ਨੌਕਰੀਆਂ ਦਾ ਜਿਵੇਂ ਰੁਝਾਨ ਹੁੰਦਾ, ਹਰ ਇੱਕ ਬੰਦਾ ਨੌਕਰੀ ਲਈ ਨਹੀਂ ਬਣਿਆ ਹੁੰਦਾ, ਹਰ ਇੱਕ ਬੰਦਾ ਵਪਾਰ ਲਈ ਨਹੀਂ ਬਣਿਆ ਹੁੰਦਾ। ਪਰ ਚਲੋ ਪਰਮਾਤਮਾ ਜਿਹਨੂੰ ਜਿੱਥੇ ਰੱਖਦਾ ਉਹ ਉੱਥੇ ਰਹਿੰਦਾ ਜ਼ਰੂਰ ਆ। ਬਾਕੀ ਆਪਣਾ ਇਹੀ ਹੁੰਦਾ ਕਿ ਤੁਸੀਂ ਵੱਧ ਤੋਂ ਵੱਧ ਲੋਕਾਂ ਦਾ ਸਾਥ ਦਿਓ, ਨਾਲ ਕੰਮ ਕਰੋ, ਸਹੀ ਤਰੀਕੇ ਨਾਲ ਕਰੋ। ਅਤੇ ਬਾਕੀ ਹੋ ਸਕਦਾ ਗਰਮੀ ਤੋਂ ਬਚ ਕੇ ਰਹੋ ਜਿੰਨਾ ਹੋ ਸਕਦਾ। ਬਾਕੀ ਆਉਣ ਜਾਣ ਲੱਗਿਆ ਆਪਣਾ ਧਿਆਨ ਰੱਖੋ ਜਿੰਨਾ ਹੋ ਸਕਦਾ। ਸਮੇਂ ਦੇ ਨਾਲ ਬਦਲਾਵ ਆਉਂਦਾ, ਹਰੇਕ ਚੀਜ਼ 'ਚ ਬਦਲਾਵ ਆਉਣਾ, ਤੁਹਾਡੇ ਅੰਦਰ ਵੀ ਆਉਣਾ ਜ਼ਰੂਰੀ ਹੈ। ਜਦੋਂ ਤੱਕ ਆਪਣੇ ਅੰਦਰ, ਕਿਉਂਕਿ ਆਪਣੀ ਜਿਹੜੀਆਂ ਮਨ ਦੀਆਂ ਸਥਿਤੀਆਂ ਨੇ ਉਹ ਸਮੇਂ-ਸਮੇਂ ਨਾਲ ਬਦਲਦੀਆਂ ਰਹਿੰਦੀਆਂ ਨੇ, ਉਹਨਾਂ 'ਤੇ ਵੀ ਥੋੜ੍ਹਾ ਜਿਹਾ ਕੰਮ ਕਰਨਾ ਆਪਾਂ ਜ਼ਰੂਰੀ ਹੈ। ਜਦ ਤੱਕ ਆਪਾਂ ਉਹਨਾਂ 'ਤੇ ਕੰਮ ਨਹੀਂ ਕਰਾਂਗੇ, ਉਦੋਂ ਤੱਕ ਸਾਨੂੰ ਉਹ ਚੀਜ਼ਾਂ ਦਾ ਪਤਾ ਵੀ ਨਹੀਂ ਲੱਗਦਾ। ਅਤੇ ਅੱਗੇ ਜੇ ਆਪਾਂ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ। ਤੁਹਾਡਾ ਤਹਿ ਦਿਲ ਤੋਂ ਧੰਨਵਾਦ ਵੀਡੀਓ ਨਾਲ ਜੁੜਨ ਵਾਸਤੇ, ਅਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਰੋਜ਼ ਰੂਟੀਨ ਦੇ ਵਿੱਚ ਵੀਡੀਓ ਮੈਂ ਵਗੈਰਾ ਬਣਾਉਂਦਾ ਰਹਿੰਦਾ, ਮੋਟੀਵੇਸ਼ਨ ਵੀਡੀਓ, ਕੁਝ ਜ਼ਿੰਦਗੀ ਦੇ ਸੰਦੇਸ਼ ਦੇਣ ਦੀ ਕੋਸ਼ਿਸ਼ ਕਰੀ, ਜਿੰਨਾ ਕੁ ਮੈਂ ਆਪ ਸਿੱਖਿਆ ਓਨਾ ਕੁ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਜੇਕਰ ਵੀਡੀਓ ਵਧੀਆ ਲੱਗਦੀ ਹੈ ਤਾਂ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਅੱਗੇ ਤੋਂ ਕੋਈ ਵੀ ਨੋਟੀਫਿਕੇਸ਼ਨ ਵੀਡੀਓ ਵਗੈਰਾ ਜਦੋਂ ਵੀ ਆਉਂਦੀ ਪਹਿਲ ਦੇ ਆਧਾਰ 'ਤੇ ਤੁਹਾਡੇ ਕੋਲ ਆਵੇ। ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ। ਕਮੈਂਟ ਨਾਲ ਇਹ ਹੁੰਦਾ ਸਾਨੂੰ ਆਪਣੀ ਚੀਜ਼ ਦਾ ਪਤਾ ਲੱਗ ਜਾਂਦਾ ਵੀ ਕੋਈ ਵੀ ਬੰਦਾ ਜਿਸ ਜਿਸ ਤਰ੍ਹਾਂ ਕੰਮ ਕਰਦਾ, ਜਿਹਦਾ ਜਿਹਦੇ ਨੈਗੇਟਿਵ ਕਮੈਂਟ ਵੀ ਹੁੰਦੇ ਨੇ ਤਾਂ ਉਹਦਾ ਇੱਕ ਵਧੀਆ ਸੁਭਾਅ ਹੁੰਦਾ ਬੰਦੇ ਦਾ, ਜੇ ਬੰਦਾ ਉਹ ਚੀਜ਼ ਨੂੰ ਵੀ ਐਕਸੈਪਟ ਕਰੇ। ਆਪਾਂ ਦੋਨੇ ਚੀਜ਼ਾਂ ਐਕਸੈਪਟ ਕਰਦੇ ਹਾਂ, ਕਿਉਂਕਿ ਅੰਦਰੋਂ ਕੋਈ ਸਿੱਖ ਕੇ ਨਹੀਂ ਆਉਂਦਾ, ਕੋਸ਼ਿਸ਼ ਕਰਦਾ ਸਿੱਖਣ ਦੀ, ਕੋਸ਼ਿਸ਼ ਕਰਦੇ ਆ ਬਣਾਉਣ ਦੀ। ਗਲਤੀਆਂ ਢੰਗ ਵੀ ਹੋ ਜਾਂਦਾ, ਪਰ ਚਲੋ ਇਨਸਾਨ ਗਲਤੀਆਂ ਦਾ ਪੁਤਲਾ, ਗਲਤੀਆਂ ਕਰਕੇ ਸਿੱਖਦਾ। ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।